ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚੇ ਹਾਂ ਜੀ ਅੱਜ ਮੋਗਾ ਟਰੈਕਟਰ ਮੰਡੀ ਤੇ ਜੀ। ਇੱਥੇ ਹਰ ਐਤਵਾਰ ਟਰੈਕਟਰ ਮੰਡੀ ਲੱਗਦੀ ਹੈ ਜੀ। ਇਹ ਮੋਗਾ ਦੇ ਚੌਂਕ 'ਚ ਜੀ, ਇੱਕ ਪਾਸੇ ਨੂੰ ਸੜਕ ਲੁਧਿਆਣੇ ਨੂੰ ਚਲੀ ਜਾਂਦੀ ਹੈ ਜੀ, ਉਧਰ ਸਾਹਮਣੇ ਤਾਂ ਜੀ, ਇੱਧਰ ਬਰਨਾਲੇ ਨੂੰ ਚਲੀ ਜਾਂਦੀ ਹੈ ਜੀ, ਤੇ ਦੂਸਰੀ ਬੱਸ ਸਟੈਂਡ ਨੂੰ ਸਿੱਧੀ ਜਾਂਦੀ ਹੈ ਜੀ, ਮੰਨ ਲਾ ਅੰਮ੍ਰਿਤਸਰ, ਜਲੰਧਰ ਜੀ। ਇੱਥੇ ਬਾਈ ਛੋਟੇ ਤੇ ਵੱਡੇ ਹਰ ਤਰ੍ਹਾਂ ਦੇ ਤੁਹਾਨੂੰ ਟਰੈਕਟਰ ਮਿਲਣਗੇ। ਵੀਡੀਓ ਨੂੰ ਬਾਈ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਨੂੰ ਫੋਲੋ ਕਰਿਓ। ਵੀਡੀਓ ਦੇਖਦੇ ਰਹੋ। ਦੇਖੋ ਜੀ, ਮੋਗਾ ਟਰੈਕਟਰ ਮੰਡੀ 'ਚ ਮਹਿੰਦਰਾ 565 ਜੀ, 565। ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 93 ਮਾਡਲ ਆ ਜੀ, 1,62,000 ਇਹਦਾ ਪ੍ਰਾਈਸ ਆ ਜੀ। ਮਹਿੰਦਰਾ ਜੀ 575 ਜੀ। ਨਾਲ ਖੜਾ ਜੀ 735 ਸਵਰਾਜ, ਕੰਡੀਸ਼ਨ ਚੈੱਕ ਕਰੋ ਜੀ ਇਹਦੀ। ਇਹ ਕੰਡੀਸ਼ਨ ਚੈੱਕ ਕਰੋ, ਸਵਰਾਜ 735 FE। ਇਹ ਹੈ ਜੀ 94 ਮਾਡਲ ਆ, 1,35,000 ਇਹਦਾ ਪ੍ਰਾਈਸ ਆ ਜੀ। ਟਰੈਕਟਰ ਦੀ ਕੰਡੀਸ਼ਨ ਇਹਦੀ ਬਹੁਤ ਸਾਫ਼ ਆ ਜੀ। ਨਾਲ ਖੜਾ ਬਾਈ 911, HMT 911, tyre ਪਿਛਲੇ ਨਵੇਂ ਨੇ ਜੀ, ਪਾਵਰ ਸਟੀਅਰਿੰਗ ਆ ਜੀ, ਮੂਹਰਲੇ ਹੈਗੇ 60 ਪੈਸੇ। ਇਹ ਆ ਜੀ 97 ਮਾਡਲ ਜੀ, 97 ਮਾਡਲ 911 ਜੀ, 2,55,000 ਰੁਪਇਆ ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਮਹਿੰਦਰਾ 605 DI Arjan Nova ਜੀ, ਟਾਇਰ ਨਵੇਂ ਨੇ ਜੀ, ਸਾਈਡ ਕਲੱਚ ਹੈ ਜੀ, ਪਾਵਰ ਸਟੀਅਰਿੰਗ, ਦੇਖੋ ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਰੇਟ ਤੇ ਮਾਡਲ ਇਹਦਾ ਲਿਖਿਆ ਨਹੀਂ ਹੈ ਵੀਰੇ। ਨਾਲ ਖੜਾ ਅਰਜਨ 605 ਜੀ, ਮਹਿੰਦਰਾ ਦਾ, ਪਾਵਰ ਸਟੀਅਰਿੰਗ ਹੈ ਜੀ, 605, ਸਾਈਡ ਗੇਅਰ ਹੈ ਜੀ ਇਹ ਵੀ। ਇਹ 10 ਮਾਡਲ ਹੈ ਜੀ, 3,70,000 ਪ੍ਰਾਈਸ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਵੀ 5310 ਜੌਨ ਡੀਅਰ ਮੋਗਾ ਮੰਡੀ ਤੇ ਜੀ, 5310 ਜੌਨ ਡੀਅਰ ਜੀ। ਟਰੈਕਟਰ ਦੀ ਕੰਡੀਸ਼ਨ ਹੈਗੀ 60 ਪੈਸੇ, 70 ਪੈਸੇ ਟਾਇਰ, 60-70 ਪੈਸੇ ਟਾਇਰ ਨੇ ਜੀ। ਵਧੀਆ ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 15 ਮਾਡਲ ਆ ਜੀ ਇਹ, ਵਧੀਆ ਹੈਵੀ ਬੰਪਰ ਲੱਗਾ ਜੀ। 15 ਮਾਡਲ ਆ ਜੀ, ਪੰਜਾਬ ਨੰਬਰ ਆ ਜੀ, 6,10,000 ਇਹਦਾ ਰੇਟ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਟਰੈਕਟਰ ਬਹੁਤ ਸਾਫ਼ ਹੈ ਜੀ, ਪਾਵਰ ਸਟੀਅਰਿੰਗ ਹੈ ਜੀ।
ਨਾਲ ਖੜਾ ਜੀ ਅਰਜਨ 605 DI ਜੀ, ਅਰਜਨ 605 DI ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਾਵਰ ਸਟੀਅਰਿੰਗ ਆ ਜੀ, ਸਾਈਡ ਗੇਅਰ ਆ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਚਾਰੇ ਟਾਇਰ ਨਵੇਂ ਨੇ ਜੀ। ਦੇਖੋ ਜੀ, ਟਾਇਰ ਚੈੱਕ ਕਰ ਲਓ ਜੀ। 11 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ ਜੀ। 3,90,000 ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਬਹੁਤ ਸਾਫ਼ ਹੈ ਜੀ। ਨਾਲ ਖੜਾ 855 ਜੀ, 855 ਕੱਟਵੇਂ ਹਿੱਸੇ 'ਚ ਹੈ ਜੀ ਇਹ। ਸੈਂਟਰ ਗੇਅਰ ਹੈ ਜੀ। ਟਰੈਕਟਰ ਦੇ ਟਾਇਰ ਚੈੱਕ ਕਰੋ ਜੀ, ਇੰਜਨ ਚੈੱਕ ਕਰੋ, ਇੰਜਨ ਵੀ ਬਹੁਤ ਸਾਫ਼ ਹੈ ਜੀ। ਇਹ ਹੈ ਜੀ 4 ਮਾਡਲ ਟਰੈਕਟਰ ਜੀ। ਵਧੀਆ ਡੈਕ ਲੱਗਿਆ ਹੋਇਆ ਜੀ, ਛਤਰੀ ਵਧੀਆ ਲੱਗੀ ਹੋਈ ਹੈ ਜੀ। 4 ਮਾਡਲ ਟਰੈਕਟਰ, 2,90,000 ਇਹਦਾ ਪ੍ਰਾਈਸ ਹੈ ਜੀ। ਵਧੀਆ ਹੈਵੀ ਬੰਪਰ ਹੈ ਜੀ। ਨਾਲ ਖੜਾ ਜੀ ਮਹਿੰਦਰਾ 475 DI, 475 DI Mahindra ਜੀ। ਇੰਜਨ ਪੱਖੋਂ ਬਹੁਤ ਸਾਫ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬਹੁਤ ਸਾਫ਼ ਟਰੈਕਟਰ ਹੈ ਜੀ। 475 DI, tyre ਹੈਗੇ ਨੇ 70 ਪੈਸੇ ਜੀ। 7 ਮਾਡਲ ਟਰੈਕਟਰ ਹੈ ਜੀ ਇਹ। 2,35,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਸੋਨਾਲੀਕਾ 60 ਇੰਟਰਨੈਸ਼ਨਲ ਜੀ, DI। Tyre check ਕਰ ਲਓ ਜੀ, ਟਾਇਰ ਬਿਲਕੁਲ ਚਾਰੇ ਨਵੇਂ ਨੇ ਜੀ। ਸੈਂਟਰ ਗੇਅਰ, ਸੋਨਾਲੀਕਾ ਇੰਟਰਨੈਸ਼ਨਲ 60 ਦਾ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਹੈ ਜੀ, PB 4 G 6122। ਇਹ 99 ਮਾਡਲ ਟਰੈਕਟਰ ਹੈ ਜੀ। ਇਹਦਾ ਰੇਟ ਹੈ ਜੀ 2,40,000, 2,40,000 ਇਹਦਾ ਰੇਟ ਆ ਜੀ। ਨਾਲ ਖੜਾ ਜੀ HMT 6522 turbo, 6522 HMT ਜੀ। ਟਾਇਰ ਹੈਗੇ ਜੀ 80 ਪੈਸੇ। ਪਾਵਰ ਸਟੀਅਰਿੰਗ ਕਰਾਇਆ ਹੋਇਆ ਬਾਈਆਂ ਦਾ ਜੀ। ਇਹ ਹੈ ਜੀ 12 ਮਾਡਲ ਟਰੈਕਟਰ, 12 ਮਾਡਲ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। HMT 6522 turbo.
12 ਮਾਡਲ, 3,85,000 ਰੁਪਏ ਦਾ ਰੇਟ ਆ ਜੀ। ਨਾਲ ਖੜਾ ਜੀ ਆਈਸ਼ਰ। ਆਈਸ਼ਰ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਐਨ ਸੁੱਕਾ ਪਿਆ ਜੀ ਜਮੀ, ਸਾਫ ਟਰੈਕਟਰ ਆ ਜੀ ਆਈਸ਼ਰ। 95 ਮਾਡਲ ਆ ਜੀ ਇਹ। 1,10,000 ਰੁਪਏ ਦਾ ਪ੍ਰਾਈਸ ਆ ਜੀ। ਨਾਲ ਖੜਾ ਸਵਰਾਜ 744 FE। ਦੇਖੋ ਜੀ, ਸੈਂਟਰ ਗੇਅਰ ਆ ਜੀ, ਕੱਟਵੇਂ ਹਿੱਸੇ 'ਚ 744 FE ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ ਮੂਹਰੇ, ਵਧੀਆ ਸੁੱਕਾ ਇੰਜਨ। ਇਹ ਹੈ ਜੀ 2 ਮਾਡਲ, 2 ਮਾਡਲ ਜੀ, 2,35,000 ਇਹਦਾ ਪ੍ਰਾਈਸ ਆ ਜੀ। ਕਿਰਲੋਸਕਰ ਦਾ ਇੰਜਨ ਆ ਜੀ ਇਹਦੇ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, ਟਾਇਰ ਹੈਗੇ 60 ਪੈਸੇ, ਸੈਂਟਰ ਗੇਅਰ ਹੈ ਜੀ। ਫਾਰਮ ਟਰੈਕ 60 ਦਾ ਜੀ। ਇਹ ਹੈ ਜੀ 9 ਮਾਡਲ, 2,98,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ 745 ਜੀ, ਸੋਨਾਲੀਕਾ 745 ਇੰਟਰਨੈਸ਼ਨਲ, ਟਾਇਰ ਨਵੇਂ ਨੇ ਜੀ। ਇਹ ਹੈ ਜੀ 3 ਮਾਡਲ, 3 ਮਾਡਲ ਸੋਨਾਲੀਕਾ 745 ਦਾ ਜੀ। 2,35,000 ਇਹਦਾ ਡਿਮਾਂਡ ਆ ਜੀ। 275 ਮਹਿੰਦਰਾ DI, tyre ਨਵੇਂ ਨੇ ਜੀ। ਟਰੈਕਟਰ ਇੰਜਨ ਚੈੱਕ ਕਰੋ ਜੀ, ਬਿਲਕੁਲ ਸੁੱਕਾ ਪਿਆ ਜੀ। ਮੂਹਰੇ ਹੈਵੀ ਬੰਪਰ ਆ ਜੀ, ਪੰਜਾਬ ਨੰਬਰ ਆ, PB 31 B। Mahindra 275 TU, ਇਹ 99 ਮਾਡਲ ਆ ਜੀ, 1,90,000 ਰੁਪਏ ਦੀ ਡਿਮਾਂਡ ਆ ਜੀ। ਨਾਲ ਖੜਾ ਜੀ ਪ੍ਰੀਤ 6049 ਜੀ। ਦੇਖੋ ਜੀ ਪ੍ਰੀਤ 6049, ਟਾਇਰ ਨਵੇਂ ਨੇ ਚਾਰੇ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਲੋ ਡਬਲ।
ਵਧੀਆ ਐਂਪ ਲੱਗਿਆ ਹੋਇਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ। ਇਹ ਹੈ ਜੀ ਮਾਡਲ 20 ਹੈ ਜੀ, 4,85,000 ਰੁਪਇਆ ਡਿਮਾਂਡ ਹੈ ਜੀ ਇਹਦਾ। ਪੰਜਾਬ ਨੰਬਰ ਹੈ ਜੀ। ਦੇਖੋ ਜੀ, 855 3 ਸਟਾਰ ਜੀ, ਕੱਟ ਮੇ ਹਿੱਸੇ ਜੀ। ਟਰੈਕਟਰ ਦੇ ਟਾਇਰ ਚੈੱਕ ਕਰੋ, ਟਾਇਰ ਨਵੇਂ ਨੇ। ਟਰੈਕਟਰ ਸਾਫ ਬਹੁਤ ਪਿਆ ਜੀ, MRF ਦੇ ਟਾਇਰ ਨੇ ਜੀ। 3 ਸਟਾਰ ਵਧੀਆ ਹੈ, ਕਿਰਲੋਸਕਰ ਦਾ ਇੰਜਨ ਹੈ ਜੀ। ਟਰੈਕਟਰ ਬਹੁਤ ਸਾਫ ਹੈ ਜੀ, 8 ਮਾਡਲ ਹੈ, 3,75,000 ਰੁਪਇਆ ਡਿਮਾਂਡ ਕਰੀ ਆ ਬਾਈਆਂ ਨੇ ਤੇ ਪੰਜਾਬ ਨੰਬਰ ਹੈ ਜੀ। ਨਾਲ ਖੜਾ ਇੱਕ ਹੋਰ ਹੀ ਸਵਰਾਜ 855 ਜੀ, ਭਾਗਾਂ ਵਾਲਾ ਟਰੈਕਟਰ ਲਿਖਿਆ ਹੋਇਆ। ਟਾਇਰ ਇਹਦੇ ਵੀ ਚਾਰੇ ਨਵੇਂ ਨੇ ਜੀ, ਕੱਟ ਮੇ ਹਿੱਸੇ 'ਚ ਆ ਜੀ। ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਿਲਕੁਲ ਸੁੱਕਾ ਇੰਜਨ ਹੈ ਜੀ। ਇਹ ਹੈ ਜੀ 5 ਮਾਡਲ, 5 ਮਾਡਲ ਆ ਜੀ, 3,10,000 ਡਿਮਾਂਡ ਆ ਜੀ ਇਹਦੀ। ਕਿਰਲੋਸਕਰ ਦਾ ਇੰਜਨ ਹੈ ਜੀ ਇਹ ਤੇ। ਦੇਖੋ, ਟਰੈਕਟਰ ਚੈੱਕ ਕਰੋ, ਟਰੈਕਟਰ ਇਹ ਵੀ ਬਹੁਤ ਸਾਫ ਆ ਜੀ। ਸੋਨਾਲੀਕਾ 60 ਦਾ ਜੀ, ਸੋਨਾਲੀਕਾ 60 DI RX HDM, tyre ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ।
ਵਧੀਆ।
ਨੰਬਰ ਕਿੰਨਾ ਬਾਈ?
76819 13213।
76819 13213 ਬਾਈ ਦਾ ਨੰਬਰ ਹੈ।
13213।
ਪਿੰਡ ਕਿਹੜਾ ਵੀਰੇ?
ਬੱਧਨੀ ਕਲਾਂ ਵੀਰੇ।
ਪਿੰਡ ਬੱਧਨੀ ਕਲਾਂ ਜੀ। ਆਹੀ
ਪੰਜਾਬ। ਫਸਟ ਓਨਰ।
ਪੰਜਾਬ ਨੰਬਰ ਆ ਬਾਈ ਕਹਿੰਦਾ, ਫਸਟ ਓਨਰ ਹੈ।
ਬੂਟ ਲੱਗੇ ਸਾਰੇ।
ਵੇਟ ਬੂਟ ਲੱਗੇ ਹੋਏ ਨੇ ਬਾਈ ਇਹਦੇ, ਚਾਰੇ ਟਾਇਰ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਟਰੈਕਟਰ ਬਹੁਤ ਸਾਫ। ਹੋਰ ਵੀ ਆਪਣੇ ਬਾਈਆਂ ਨਾਲ ਕੰਟੈਕਟ ਕਰਿਓ ਜੀ। ਬਾਈ ਮਤਲਬ ਕੰਮ ਟਰੈਕਟਰ ਦਾ ਵੇਚਣ ਲੈਣ ਦਾ ਕਰਦੇ ਨੇ ਜੀ। ਇਹ ਨੰਬਰ ਤੇ ਜਦੋਂ ਮਰਜ਼ੀ ਬਾਈਆਂ ਨਾਲ ਕੰਟੈਕਟ ਕਰਕੇ ਟਰੈਕਟਰ ਲਿਆ ਸਕਦੇ ਹੋ ਜੀ। ਨਾਲ ਖੜਾ ਜੀ ਅਰਜਨ 605 DI ਜੀ, ਟਾਇਰ ਚਾਰੇ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਹੈ ਜੀ, PB 3 ਜੀ, 11 ਮਾਡਲ ਹੈ ਜੀ, 3,75,000 ਰੁਪਇਆ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਫਾਰਮ ਟਰੈਕ ਜੀ 60 ਦਾ ਜੀ, ਟਾਇਰ ਚਾਰੇ ਨਵੇਂ ਨੇ, ਲਾਈਵ PTO ਆ, ਵਧੀਆ ਸੁੱਕਾ ਇੰਜਨ ਹੈ ਟਰੈਕਟਰ। 2001 ਮਾਡਲ ਟਰੈਕਟਰ ਹੈ ਜੀ, 2,22,000 ਰੁਪਇਆ ਡਿਮਾਂਡ ਹੈ ਜੀ ਇਹਦੀ।
ਨਾਲ ਖੜਾ ਸਵਰਾਜ 855 FE ਜੀ, reverse PTO, power steering, centre gear, double distributor ਲੱਗਿਆ ਹੋਇਆ ਜੀ। ਵਧੀਆ ਹੁੱਡ ਵਾਲੀ ਛੱਤ ਵੀ ਲੱਗੀ ਹੋਈ ਹੈ, ਐਂਪ ਵੀ ਲੱਗਿਆ ਹੋਇਆ ਜੀ। ਰਿਵਰਸ PTO ਹੈ ਜੀ, ਪੰਜਾਬ ਨੰਬਰ ਹੈ ਜੀ, PB 11। ਚਾਰੇ ਟਾਇਰ ਨਵੇਂ ਨੇ ਜੀ। ਇਹ ਹੈ ਜੀ 14 ਮਾਡਲ, 14 ਮਾਡਲ ਟਰੈਕਟਰ ਹੈ ਜੀ, 4,65,000 ਰੁਪਇਆ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ 475 ਜੀ, 475 DI Mahindra ਜੀ। ਟਰੈਕਟਰ ਬਹੁਤ ਸਾਫ ਸੁਥਰਾ, ਮੂਹਰੇ ਹੈਵੀ ਬੰਪਰ ਲੱਗਿਆ ਹੋਇਆ ਜੀ, ਪੰਜਾਬ ਨੰਬਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। 6 ਮਾਡਲ ਟਰੈਕਟਰ ਹੈ ਜੀ ਇਹ। 2,55,000 ਰੁਪਇਆ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ 735 FE, ਨਾਲ ਖੜਾ ਜੀ ਸਵਰਾਜ 735 FE, tyre ਚਾਰੇ ਨਵੇਂ ਨੇ ਜੀ। ਟਰੈਕਟਰ ਬਹੁਤ ਸਾਫ ਹੈ ਜੀ, ਇੰਜਨ ਉਂਜਨ ਪੱਖੋਂ ਸੁੱਕਾ ਪਿਆ ਜੀ, ਜਮੀ ਕੱਟ ਮੇਸ ਜੀ। ਇਹ ਹੈ ਜੀ 3 ਮਾਡਲ ਟਰੈਕਟਰ ਜੀ, 2,30,000 ਰੁਪਇਆ ਡਿਮਾਂਡ ਹੈ ਜੀ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਨੇ ਜੀ। ਨਾਲ ਖੜਾ 735 ਸਵਰਾਜ, ਟਾਇਰ ਹੈਗੇ 50-50 ਪੈਸੇ ਜੀ। ਇੰਜਨ ਪੱਖੋਂ ਸੁੱਕਾ ਬਿਲਕੁਲ ਜੀ, ਸਾਫ ਹੈ ਜੀ ਇੰਜਨ। 94 ਮਾਡਲ ਹੈ ਜੀ ਇਹ, 1,40,000 ਰੁਪਇਆ ਡਿਮਾਂਡ ਹੈ ਜੀ ਇਹਦੀ। ਮੋਗਾ ਮੰਡੀ ਦੇ ਟਰੈਕਟਰ ਨੇ ਜੀ ਇਹ। ਨਾਲ ਖੜਾ ਸੋਨਾਲੀਕਾ ਇੰਟਰਨੈਸ਼ਨਲ 750 ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਦੇਖੋ ਜੀ, ਸਾਈਡ ਗੇਅਰ ਹੈ ਜੀ, 50-50 ਪੈਸੇ ਟਾਇਰ ਨੇ ਜੀ। ਇਹ ਆ 12 ਮਾਡਲ ਟਰੈਕਟਰ ਜੀ, 3,55,000 ਰੁਪਇਆ ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਨਿਊ ਹਾਲੈਂਡ ਜੀ, ਆਲ ਰਾਊਂਡਰ ਜੀ ਪਲੱਸ 3700 ਨਿਊ ਹਾਲੈਂਡ, ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ। ਦੇਖੋ ਜੀ, ਪੰਜਾਬ ਨੰਬਰ ਹੈ ਜੀ, 20 ਮਾਡਲ ਟਰੈਕਟਰ ਹੈ ਜੀ, 5,75,000 ਰੁਪਇਆ ਡਿਮਾਂਡ ਹੈ ਜੀ ਇਹਦੀ। ਟਰੈਕਟਰ ਜੀ ਬਹੁਤ ਸਾਫ ਹੈ ਜੀ। ਨਾਲ ਖੜਾ ਜੀ 735 FE ਜੀ, ਟਾਇਰ ਹੈਗੇ ਨੇ ਜੀ 70-80 ਪੈਸੇ ਜੀ। ਵਧੀਆ ਸਾਫ ਟਰੈਕਟਰ ਹੈ ਜੀ, ਬੈਟਰੀ ਨਵੀਂ ਹੈ ਜੀ, 94 ਮਾਡਲ ਟਰੈਕਟਰ ਹੈ ਜੀ, 1,65,000 ਰੁਪਇਆ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, 50-50 ਪੈਸੇ ਟਾਇਰ ਨੇ ਜੀ ਇਹਦੇ, 99 ਮਾਡਲ ਆ ਜੀ, 2,10,000 ਡਿਮਾਂਡ ਆ ਜੀ।
ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, 60 DX, tyre ਚਾਰੇ ਨਵੇਂ ਨੇ ਜੀ ਇਹਦੇ। ਟਰੈਕਟਰ ਬਿਲਕੁਲ ਸੁੱਕਾ ਸਾਫ ਟਰੈਕਟਰ ਹੈ ਜੀ, ਸੈਂਟਰ ਗੇਅਰ, ਪੰਜਾਬ ਨੰਬਰ ਹੈ ਜੀ ਇਹ ਵੀ। ਇਹ 6 ਮਾਡਲ ਹੈ ਜੀ, 3 ਲੱਖ 52 ਡਿਮਾਂਡ ਕਰੀ। ਠੀਕ ਆ ਵੀਰੇ। ਦੇਖੋ ਜੀ, ਮੈਸੀ 241 ਜੀ, ਮੋਗਾ ਮੰਡੀ ਤੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਪੂਰੇ ਹੈਵੀ ਬੰਪਰ ਲੱਗਿਆ ਹੋਇਆ ਜੀ, ਸੈਂਟਰ ਗੇਅਰ। ਇਹ ਆ ਜੀ 8 ਮਾਡਲ, 8 ਮਾਡਲ, 2,90,000 ਇਹਦਾ ਰੇਟ ਆ ਜੀ। ਮੈਸੀ 241 ਦਾ ਜੀ, ਮੋਗਾ ਮੰਡੀ ਤੇ। ਨਾਲ ਖੜਾ ਜੌਂਡੀਅਰ ਜੀ 5050, 5050 D, side gear, power steering, hood ਵਾਲੀ ਛਤਰੀ ਲੱਗੀ ਹੋਈ ਹੈ ਜੀ ਇਹਦੀ। ਵਧੀਆ ਹੈਵੀ ਬੰਪਰ ਹੈ ਜੀ। ਮਾਡਲ ਤੇ ਰੇਟ ਮਿਟਿਆ ਪਿਆ ਬਈ ਇਹਦਾ। ਟਰੈਕਟਰ ਇਹ ਵੀ ਸਾਫ ਆ ਜੀ, ਮੋਗਾ ਮੰਡੀ ਤੇ ਆ ਜੀ ਟਰੈਕਟਰ ਇਹ। ਨਾਲ ਖੜਾ ਜੀ ਮਹਿੰਦਰਾ 575 DI ਜੀ। ਇਹ ਹੈ ਜੀ 14 ਮਾਡਲ, 3,65,000 ਦਾ ਪ੍ਰਾਈਸ ਆ ਜੀ। ਪਾਵਰ ਸਟੀਅਰਿੰਗ ਹੈ ਜੀ। ਦੇਖੋ ਬਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਈ, ਬਹੁਤ ਵਧੀਆ ਸਾਫ ਟਰੈਕਟਰ ਆ ਬਈ। ਕਿੰਨੇ ਮਾਡਲ ਆ ਵੀਰੇ?
14 ਮਾਡਲ ਆ ਬਾਈ।
ਕੀ ਮੁੱਲ ਕਰਿਆ ਬਾਈ ਇਹਦਾ?
ਮੁੱਲ ਬਾਈ ਆਪਾਂ ਦੇਵਾਂਗੇ 3,70,000 ਦਾ ਟਰੈਕਟਰ।
ਤੇ ਆਪਣਾ ਮੋਬਾਈਲ ਨੰਬਰ ਕੀ ਹੈ ਬਾਈ?
ਮੋਬਾਈਲ ਨੰਬਰ 98559।
ਠੀਕ ਹੈ ਵੀਰੇ।
92518।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਹੈਂ?
ਇੱਕ ਵਾਰੀ ਹੋਰ ਬੋਲ ਦਿਓ ਮਾੜਾ ਨੰਬਰ।
98559।
ਹਾਂਜੀ।
92518। ਟਰੈਕਟਰ ਵੀਰੇ ਹਲੇ ਖੁੱਲਿਆ ਨਹੀਂਗਾ, ਆਪਣੀ ਉਹ ਗਾਰੰਟੀ ਆ।
ਅੱਛਾ।
ਬੰਦਾ ਭਲਾ ਘਰੋਂ ਆ ਕੇ ਬਾਹ ਕੇ ਲੈ ਜੇ।
ਆਪਣੇ ਕੋਲ ਹੋਰ ਵੀ ਟਰੈਕਟਰ ਨੇ ਵੀਰੇ ਤੋਂ ਇਲਾਵਾ?
ਆਪਣੇ ਕੋਲ ਇੱਕ ਸੋਨਾਲੀਕਾ 60 ਖੜਾ ਬਹੁਤ।
ਬਣਾਉਣਾ ਵੀਰੇ ਜੀ।
ਹਾਂਜੀ, ਸੋਨਾਲੀਕਾ 60 ਆ।
ਠੀਕ ਹੈ ਜੀ।
ਬਹੁਤ ਨਵਾਂ 8 ਮਾਡਲ ਆ ਟਰੈਕਟਰ। ਟਰੈਕਟਰ ਦਾ ਹਲੇ ਪੰਪ ਵੀ ਨਹੀਂ ਖੁੱਲਿਆ ਹੈਗਾ।
ਅੱਛਾ ਜੀ।
ਤੇ ਦੂਜਾ ਇੰਜਨ ਗੇਅਰ ਵੀ ਨਹੀਂ, ਜਮਾ ਸਹੀ ਆ।
ਪਿੰਡ ਕਿਹੜਾ ਹੈਗਾ?
ਬੁੱਟਰ ਪਿੰਡ ਆ।
ਬੁੱਟਰ।
ਫੁੱਲ ਗਾਰੰਟੀ ਆ, ਪੂਰਾ ਨਵਾਂ ਟਰੈਕਟਰ ਜਿੰਨਾ ਕਹਿ ਲਵੇਂ ਯਾਰ।
ਠੀਕ ਹੈ ਵੀਰੇ। ਨਾਲ ਖੜਾ ਜੀ 855 ਜੀ, 4 ਸਟਾਰ, ਸੈਂਟਰ ਗੇਅਰ ਆ ਜੀ, ਰਿਵਰਸ PTO ਜੀ, ਡਬਲ ਡਿਸਟ੍ਰੀਬਿਊਟਰ ਆ ਜੀ, ਪਾਵਰ ਸਟੀਅਰਿੰਗ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਹੈਗੇ ਇਹਦੇ 70 ਪੈਸੇ ਜੀ। ਟਰੈਕਟਰ ਬਹੁਤ ਸਾਫ ਹੈ ਜੀ, 855 4 ਸਟਾਰ ਆ ਜੀ, ਰਿਵਰਸ PTO। ਨਾਲ ਖੜਾ ਜੀ ਇੱਕ ਸੋਨਾਲੀਕਾ 60 ਦਾ RX ਜੀ, ਪਾਵਰ ਸਟੀਅਰਿੰਗ ਆ ਜੀ, ਸਾਈਡ ਗੇਅਰ, ਸੋਨਾਲੀਕਾ 60 ਦਾ RX ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਹੈਗੇ 70-70 ਪੈਸੇ, 16 ਦੇ ਟਾਇਰ ਨੇ ਜੀ।
ਦੋਨਾਂ ਟਰੈਕਟਰ ਦੇ ਮਾਡਲ ਹਜੇ ਲਿਖਦੇ ਨੇ ਬਾਈ, ਰੇਟ ਹਜੇ ਆਏ ਨੇ ਜੀ।